ਉਗਮੈਂ ਉਹਦੇ ਵਿੱਚ ਦੇਖੋ ਦੋ এমਪਲੋਈਸ ਸਪੈਂਡ ਕੀਤੇ ਸੀ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਕਿ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਅਨੁਸਾਰ ਚਿੱਠੀ ਆਈ ਸੀ ਸੋ ਉਹਨਾਂ ਦੋਹਾਂ এমਪਲੋਈਸ ਦਾ ਰਿਕਾਰਡ ਅਸੀਂ ਕੱਲ ਛਾਂਲ ਲਿਆ ਦੋ এমਪਲੋਈ ਉਹਨਾਂ ਦਾ ਫਸੂਲ ਕੋਈ ਨਹੀਂ ਹੈ ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਹੈ ਉਹਦੇ ਵਿੱਚ ਤਿੰਨ এমਪਲੋਈ ਜਿਹੜੇ ਸਾਡੇ ਹੈਡ ਡਰਾਟਸਮੈਨ 8TP ਔਰ ਡਰਾਟਸਮੈਨ ਜਿਹੜਾ ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ ਦਰਕਰ ਨੇ ਕਿਹਾ ਕਹਿੰਦੇ ਵੀ ਇਹ ਤਾਂ ਕੋਈ ਸਾਜ਼ਿਸ਼ ਕੀਤੀ ਗਈ ਕਹਿੰਦੇ ਰਾਤ ਦੇ 11:30 ਵਜੇ ਕਹਿੰਦੇ ਨੋਟਿਸ ਭੇਜਿਆ ਗਿਆ ਨਹੀਂ ਮੈਂ ਤੁਹਾਨੂੰ ਦੱਸਦਾ ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ ਚ ਲਿਆਤਾ ਮੇਰੇ ਧਿਆਨ ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡੇਗਾ ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿੰਨੂੰ ਕਵਾਂਗੇ ਪੀਡਬਲਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਬਵੀਅਸਲੀ ਦੇਖਿਆ ਕੋਈ ਅਲਾਟਮੈਂਟ ਨਹੀਂ ਹੋਈ ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨਲ ਅਲਾਟਮੈਂਟ ਸੀ ਨਾ ਡਿਸ਼ੀ ਅਫਸਰ ਦਾ ਅਲਾਟਮੈਂਟ ਸੀ ਸੋ ਘਰ ਦੀ ਪੋਜੀਸ਼ਨ ਅਨਔਥਰਾਇਜ਼ਡ ਹੋ ਰਾਇ ਦੇ ਵਿੱਚ ਅਸੈਸਮੈਂਟ ਕਰਾਣੀ ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਅਸੀਂ ਨਕਸ਼ਾ ਵੀ ਬਣਵਾਇਆ ਉਸਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ ਉਹਦੇ ਵਿੱਚ ਟਾਈਮ ਲੱਗਿਆ ਥੋੜਾ ਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜਰੂਰ 10:30 ਵਜੇ ਨੋਟਿਸ ਗਿਆ ਮੇਰੇ ਕੋਲ ਮੇਲ ਵੀ ਕੀਤੀ ਗਈ ਉਸ ਤੋਂ ਬਾਅਦ ਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾਤੇ ਅੱਧੇ ਘੰਟੇ ਜੀ ਐਨਓਸੀ ਦਿੱਤਾ ਗਿਆ ਤਾਂ ਇਹਦੇ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ ਸਵਾਲ ਖੜੇ ਹੋ ਰਹੇ ਨੇ ਹਾਂਜੀ 2017 ਤੇ 19 ਕਿਵੇਂ ਐਨਓਸੀ ਜਾਰੀ ਨਹੀਂ 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ ਉਹਦੇ ਵਿੱਚ ਕਾਰਪੋਰੇਸ਼ਨ ਨਾਲ ਕੋਈ ਲੈਂਡ ਕਾਰਪ ਉਸ ਵਧੀਆ ਐਨਓਸੀ ਜਾਰੀ ਹੋਇਆ ਉਨੀ ਦੇ ਵਿੱਚ ਇੱਕ ਕੋਠੀ ਲੋਰਡ ਜਿਹੜੀ ਹੈ ਜੇ ਸਾਡੇ ਵੱਲੋਂ ਕੋਠੀ ਲੋਰਡ ਹੀ ਨਹੀਂ ਹੋਈ ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ ਸਰ ਜਿੱਦਾਂ ਗੈਰ ਕਾਨੂੰਨੀ ਬਤੀਕਾਇਆ ਵੀ ਰਿਹਾ ਉੱਥੇ ਜਿਹੜੀਆਂ ਰੈਜ਼ੀਡੈਂਸੀ ਰਹਿائش ਦਿੱਤੀ ਗਈ ਸੀ ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ ਦੇਖੋ ਇਹ ਚੀਜ਼ ਮੈਂ ਹਾਂ ਤੇ ਹੁਣ ਜੁਆਇਨ ਕੀਤਾ ਅਗਸਤ 23 ਦੇ ਵਿੱਚ ਇਹ 16 ਦਾ ਮੈਟਰ ਹੈਗਾ ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਹੁਕਮ ਉਹਦੇ ਵਿੱਚ ਦੇਖੋ ਦੋ EMPLOYEES ਸਪੈਂਡ ਕੀਤੇ ਸੀ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਕਿ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਅਨੁਸਾਰ ਚਿੱਠੀ ਆਈ ਸੀ ਸੋ ਉਹਨਾਂ ਦੋਹਾਂ EMPLOYEES ਦਾ ਰਿਕਾਰਡ ਅਸੀਂ ਕੱਲ ਛਾਂਲ ਲਿਆ ਦੋ EMPLOYEES ਉਹਨਾਂ ਦਾ قصੂਰ ਕੋਈ ਨਹੀਂ ਹੈ ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਹੈ ਉਹਦੇ ਚ ਤਿੰਨ EMPLOYEES ਜਿਹੜੇ ਸਾਡੇ ਹੈਡ ਡਰਾਫਟਸਮੈਨ ATP ਔਰ ਡਰਾਫਟਸਮੈਨ ਜਿਹੜਾ ਹੈ ਉਹ ਤੇ ਉਹਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੰਦਾ ਨਰਕੇ ਦੇ ਨਿਕਟੇ ਉਹ ਕਹਿੰਦੇ ਵੀ ਇਹ ਤਾਂ ਕੋਈ ਸਾਜ਼ਿਸ਼ ਕੀਤੀ ਗਈ ਕਹਿੰਦੇ ਰਾਤ ਦੇ 11:30 ਵਜੇ ਕਹਿੰਦੇ ਨੋਟਿਸ ਭੇਜਿਆ ਗਿਆ ਨਹੀਂ ਮੈਂ ਤੁਹਾਨੂੰ ਦੱਸਦਾ ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ ਚ ਲਿਆਤਾ ਮੇਰੇ ਧਿਆਨ ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡੇਗਾ ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿੰਨੂੰ ਕਵਾਂਗੇ ਪੀਡਬਲਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਬਵੀਅਸਲੀ ਦੇਖਿਆ ਕੋਈ ਅਲਾਟਮੈਂਟ ਨਹੀਂ ਹੋਈ ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ ਨਾ ਕਾਰਪੋਰੇਸ਼ਨਲ ਅਲਾਟਮੈਂਟ ਸੀ ਨਾ ਡਿਸ਼ੀ ਅਫਸਰ ਅਲਾਟਮੈਂਟ ਸੀ ਸੋ ਘਰ ਦੀ ਪੋਜੀਸ਼ਨ ਅਨਔਥਰਾਇ ਰਾਇ ਦੇ ਵਿੱਚ ਅਸੈਸਮੈਂਟ ਕਰਾਣੀ ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਅਸੀਂ ਨਕਸ਼ਾ ਵੀ ਬਣਵਾਇਆ ਉਸਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ ਉਹਦੇ ਵਿੱਚ ਟਾਈਮ ਲੱਗਿਆ ਥੋੜਾ ਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜਰੂਰ 10:30 ਵਜੇ ਨੋਟਿਸ ਗਿਆ ਮੇਰੇ ਕੋਲ ਮੇਲ ਵੀ ਕੀਤੀ ਗਈ ਉਸ ਤੋਂ ਬਾਅਦ ਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾਤੇ ਅੱਧੇ ਘੰਟੇ ਜੀ ਐਨਓਸੀ ਦਿੱਤਾ ਗਿਆ ਤਾਂ ਇਹਦੇ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ ਸਵਾਲ ਖੜੇ ਹੋ ਰਹੇ ਨੇ ਹਾਂਜੀ 2017 ਤੇ 19 ਕਿਵੇਂ ਐਨਓਸੀ ਜਾਰੀ ਨਹੀਂ 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ ਉਹਦੇ ਵਿੱਚ ਕਾਰਪੋਰੇਸ਼ਨ ਨਾਲ ਕੋਈ ਲੈਂਡ ਕਾਰਪ ਉਸ ਵਧੀਆ ਨੂੰ ਸੀ ਜਾਰੀ ਹੋਇਆ ਉਨੀ ਦੇ ਵਿੱਚ ਇੱਕ ਕੋਠੀ ਲੋਰਡ ਜਿਹੜੀ ਹੈ ਜੇ ਸਾਡੇ ਵੱਲੋਂ ਕੋਠੀ ਲੋਰਡ ਹੀ ਨਹੀਂ ਹੋਈ ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ ਸਰ ਜਿੱਦਾਂ ਗੈਰ ਕਾਨੂੰਨੀ ਬਦੀ ਕਿਹਾ ਵੀਰੇ ਉੱਥੇ ਜਿਹੜੀਆਂ ਰੈਜ਼ੋਲੂਸ਼ਨ ਰਹਿائش ਦਿੱਤੀ ਗਈ ਸੀ ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ ਦੇਖੋ ਇਹ ਇਹ ਚੀਜ਼ ਮੈਂ ਹਾਂ ਤੇ ਹੁਣ ਜੁਆਇਨ ਕੀਤਾ ਅਗਸਤ 23 ਦੇ ਵਿੱਚ ਇਹ 16 ਦਾ ਮੈਟਰ ਹੈਗਾ ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਰੀ ਦਾ ਮੈਟਰ ਹੋ ਵੱਖਰਾ ਦੇਖੇ ਰਵੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par